ਅਸੀਂ ਆ ਗਏ ਜੀ ਪਿੰਡ ਖੁਰਾਣੇ, ਲਾਲਾਂ ਵਾਲੇ ਪੀਰਾਂ ਦੀ ਚੌਂਕੀ ਤੇ। ਅੱਜ ਸ਼ਾਇਦ ਤੀਜੀ ਚੌਂਕੀ ਅੱਜ।
ਇੱਕ ਹੋਰ ਬਾਬਾ ਜੀ ਦੇ
ਤੇ ਬੂਟਿਆਂ ਦੀ ਸੇਵਾ ਹੋ ਰਹੀ ਹੈ ਜਵਾਕਾਂ ਦੀ, ਬੂਟੇ ਵੰਡੇ ਜਾ ਰਹੇ ਨੇ।
ਵਿੱਚੋਂ ਕਰਦੇ ਨੇ ਮਾਲਕ ਲੱਖਾਂ ਦਾ ਦਾਤਾ, ਕਮਾਈਆਂ ਦੇ ਵਿੱਚ ਵਾਧਾ ਕਰੇ ਮਾਲਕ ਲੱਖਾਂ ਦਾ ਦਾਤਾ ਜੀ। ਜੈ ਪੀਰਾਂ ਦੀ।
ਜੈ ਬਾਬਾ ਜੀ। ਹੋ ਗਏ ਜੀ ਅੰਦਰ।
ਸੌ ਰੁਪਇਆ ਇੱਕ ਹੋਰ ਬਾਬਾ ਜੀ ਦੇ ਦਾ। ਪੰਜਾਹ ਰੁਪਏ ਇੱਕ ਹੋਰ ਦਾ। ਸੌ ਰੁਪਇਆ ਇੱਕ ਹੋਰ ਬਾਬਾ ਜੀ ਦੇ ਦਾ। ਮਾਲਕ ਲੱਖਾਂ ਦਾ ਦਾਤਾ ਜੀ। ਸਾਡੇ ਸੌ ਰੁਪਈਆ ਬਾਬਾ ਜੀ ਦੇ ਦਾਨ, ਕਿਉਂਕਿ ਜਾਣਦੇ ਤਾਂ ਕਰਕੇ ਚਲੋ ਕਈ ਵਾਰੀ ਹੁੰਦਾ ਹੈ ਤੁਸੀਂ ਚਲੋ ਮੈਂ ਰੁਪਈਆ ਬਾਬਾ ਜੀ ਜੈ ਬਾਬੇ ਦੀ, ਜੈ ਬਾਬਾ ਲਖਨਾਥ ਜੀ, ਬੋਲ ਸਾਚੇ ਦਰਬਾਰ ਕੀ ਜੈ।
ਜੈ ਪੀਰਾਂ ਦੀ, ਬੋਲ ਸਾਚੇ ਦਰਬਾਰ ਕੀ ਜੈ।
ਸਾਡੇ ਵੀਰ ਜੀ ਬਾਬਾ ਜੀ ਦੇ ਨਾਮ ਕਰਕੇ ਜਾਣੇ ਨੇ। ਆਪਣੇ ਨਾਲ।
ਜੈ ਹੋ ਮੇਰੇ।
ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਦੇ ਰੂਪ ਵਿੱਚ ਸੰਗਤ ਦੇ ਸਹਿਯੋਗ ਨਾਲ ਜਿੱਥੇ ਆਪਾਂ ਅੱਜ ਸਟੇਜ ਦੇ ਉੱਪਰ ਬੋਰਡ ਲੱਗਿਆ, ਜਿਹੜਾ ਬੰਦਾ ਹਾਰ ਆਇਆ, ਜੋ ਵੀ ਬੈਨਰ ਲੱਗਿਆ, ਇਹ ਤੁਹਾਡੇ ਇੱਕ ਇੱਕ ਰੁਪਈਏ ਦੇ ਸਹਿਯੋਗ ਨਾਲ ਹੋਇਆ ਜੀ।
ਇਹ ਚ ਪਾ ਦੇ।
ਜੋ ਹੋਇਆ ਤੁਹਾਡੇ ਸਹਿਯੋਗ ਨਾਲ ਹੋਇਆ। ਜੈ ਬਾਬੇ ਦੀ, ਦਾਤੇ ਦੀ, ਮਾਲਕ।
ਦੇਖੋ ਜੀ, ਲੇਡੀਜ਼ ਦਾ ਸਮਾਨ, ਦੁਕਾਨਾਂ। ਇੱਧਰ ਲੇਡੀਜ਼ ਦਾ ਸਮਾਨ ਪਿਆ, ਬੱਚਿਆਂ ਦੇ ਖਿਡੌਣੇ ਆ ਗਏ। ਅੱਜ ਸਵੇਰੇ ਇਕੱਠ ਘੱਟ ਆ, ਹੁਣ ਇਹ ਤੋਂ ਬਾਅਦ ਜ਼ਿਆਦੇ ਹੋਊਗਾ। ਹੁਣ ਇਕੱਠ ਹੁੰਦਾ ਹੀ ਜਾਣਾ ਇਹ ਤੋਂ ਬਾਅਦ।
ਸਾਰੀ ਸੰਗਤ ਨੂੰ ਬੇਨਤੀ ਆ ਜੀ, ਬਾਬੇ ਦੀ ਦਰਗਾਹ ਤੇ ਗਰਮਾ ਗਰਮ ਚਾਹ ਤੇ ਮਿੱਠੀ ਨਿਆਜ਼ ਦਾ ਲੰਗਰ ਚੱਲ ਰਿਹਾ ਜੀ।
ਦੇਖੋ ਜਵਾਕਾਂ ਦੇ ਖਿਡੌਣੇ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਲੰਗਰ ਜ਼ਰੂਰ ਛਕ ਕੇ ਜਾਓ ਜੀ।
ਮੇਰੇ ਯਾਰ, ਰੇਲ ਗੱਡੀ ਆਪਣਾ।
ਨਾਲੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਦਾਨ ਜ਼ਰੂਰ ਕਰਕੇ ਜਾਓ ਜੀ।
ਇੱਧਰ ਸਾਹਮਣੇ ਆ ਗਿਆ ਲੰਗਰ।
ਘਰ ਸੱਦੇ ਹੋਰ ਮੁਕਤਦਾਨ ਬਾਬਾ ਨੇ ਆਪੀ ਜਾਣੀ ਆ। ਬਾਬਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਦੀ ਕਮਾਈ 'ਚ ਵਾਧਾ ਕਰੇ। ਜੈ ਬਾਬੇ ਦੀ, ਜੈ ਪੀਰਾਂ ਦੀ।
ਫੌਜੀਆਂ ਦਾ ਲੰਗਰ।
ਕਣਕ ਵਾਲਾ ਢੋਲ ਬਾਬਾ ਜੀ ਦੇ ਗੇਟ ਦੇ ਨਾਲ,
ਦੇਖੋ, ਸਭ ਤੋਂ ਵੱਡੀ ਸੇਵਾ।
ਗੇਟ ਦੇ ਨਾਲ
ਸਾਰੀ ਸੰਗਤ
ਸਭ ਤੋਂ ਵੱਡੀ ਸੇਵਾ ਪੌਦਿਆਂ ਦੀ। ਲੋਕ ਲੈ ਕੇ ਜਾ ਰਹੇ ਨੇ ਆਪਣੇ ਲਾਉਣ ਨੂੰ ਖੇਤਾਂ 'ਚ। ਉਹ ਹੈਗਾ ਜੀ ਲੰਗਰ ਉੱਧਰ।
ਬਾਬੇ ਦੀ ਦਰਗਾਹ ਦਾ ਕੰਮ ਚੱਲ ਰਿਹਾ ਜੀ। ਜੋ ਵੀ ਸੰਗਤ ਦਾਨ ਕਰਨਾ ਚਾਹੁੰਦੀ ਹੈ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਲੰਗਰ ਬਹਿ ਕੇ ਛਕੋ ਜੀ। ਕਿਸੇ ਸੰਗਤ ਨੇ
ਜੈ ਹੋ ਮੇਰੇ ਮਾਲਕਾ, ਜੈ ਪੀਰਾਂ ਦੀ, ਬੋਲ ਸਾਚੇ ਦਰਬਾਰ ਕੀ ਜੈ। ਜੈ। ਲਓ ਜੀ, ਅਸੀਂ ਮੱਥਾ ਟੇਕ ਲਿਆ, ਹੁਣ ਚੱਲੇ ਅਸੀਂ ਘਰ ਨੂੰ ਵਾਪਸ।
ਕਿਰਪਾ ਕਰਕੇ
ਹੁਣ ਇਕੱਠ ਹੁੰਦਾ ਜਾਣਾ ਉਰੇ।
ਅੰਦਰ ਨਹੀਂ ਲੈ ਕੇ ਜਾਣੇ ਜੀ। ਕਣਕ ਵਾਲਾ ਢੋਲ ਬਾਬਾ ਜੀ ਦੇ ਗੇਟ ਦੇ ਨਾਲ ਲੱਗਿਆ ਹੋਇਆ ਹੈ। ਚਿਰਾਗ
ਲਓ ਜੀ, ਹੁਣ ਚੱਲੇ ਅਸੀਂ ਵਾਪਸ।